ਆਏ ਪੁੱਤ ਚਾਰ ਲੱਲਿਆ।
ਉਹ ਭਾਗਾਂ ਵਾਲੇ ਨੇ ਜਿਨ੍ਹਾਂ ਘਰ ਸੰਗਤ ਪਰੌਣੀ ਆਈ। ਉਹ ਕਰਮਾਂ ਵਾਲੇ ਨੇ ਜਿਨ੍ਹਾਂ ਘਰ ਸੰਗਤ ਪਰੌਣੀ ਆਈ।
ਉਹ ਭਾਗਾਂ ਵਾਲੇ ਨੇ ਜਿਨ੍ਹਾਂ ਘਰ ਸੰਗਤ ਪਰੌਣੀ ਆਈ। ਉਹ ਕਰਮਾਂ ਵਾਲੇ ਨੇ ਜਿਨ੍ਹਾਂ ਘਰ ਸੰਗਤ ਪਰੌਣੀ ਆਈ।
ਜਰਨੈਲ ਸਿੰਘ ਪਰਿਵਾਰ ਵੱਲੋਂ ਸਾਰੇ ਪਰਿਵਾਰ ਦੀ ਚੜ੍ਹਦੀ ਕਲਾ ਦੀ ਅਰਦਾਸ ਬੇਨਤੀ, 20 ਲੱਖ ਦੇ ਸਤਿਗੁਰੂ ਚੜ੍ਹਦੀਆਂ ਕਲਾ ਨਾਮ ਨੇ ਦਾਤਾਂ ਬਖਸ਼ਿਸ਼ ਕਰਨ। ਸੁਰਿੰਦਰ ਸਿੰਘ ਪਰਿਵਾਰ ਵੱਲੋਂ ਚੜ੍ਹਦੀ ਕਲਾ ਦੀ ਅਰਦਾਸ ਬੇਨਤੀ, 100 ਰੁਪਏ, ਸਤਿਗੁਰੂ ਚੜ੍ਹਦੀਆਂ ਕਲਾ ਤੰਦਰੁਸਤੀਆਂ ਬਖਸ਼ਿਸ਼ ਕਰਨ, ਦੇਸਾਂ ਪਰਦੇਸਾਂ ਸਹਾਈ ਹੋਣ। ਦਲਵੀਰ ਸਿੰਘ ਪਰਿਵਾਰ ਵੱਲੋਂ 200 ਰੁਪਏ, ਚੜ੍ਹਦੀ ਕਲਾ ਦੀ ਅਰਦਾਸ ਬੇਨਤੀ, ਸਤਿਗੁਰੂ ਜੀ ਚੜ੍ਹਦੀਆਂ ਕਲਾ ਤੰਦਰੁਸਤੀ ਨਾਮ ਨੇ ਦਾਤਾਂ ਬਖਸ਼ਿਸ਼ ਕਰਨ, ਦੇਸਾਂ ਪਰਦੇਸਾਂ ਸਹਾਈ ਹੋਣ ਜੀ। ਬੋਲੇ ਸੋ ਨਿਹਾਲ।
ਸ੍ਰੀ ਅਕਾਲ।
ਕੁਲਵਿੰਦਰ ਸਿੰਘ ਪਰਿਵਾਰ ਵੱਲੋਂ ਸਾਰੇ ਪਰਿਵਾਰ ਦੀ ਚੜ੍ਹਦੀ ਕਲਾ ਤੰਦਰੁਸਤੀ ਦੀ ਅਰਦਾਸ ਬੇਨਤੀ, 20 ਲੱਖ ਦੰਬੜੇ। ਜਗਜੀਤ ਸਿੰਘ ਮਨੋਰੀਆ ਪਰਿਵਾਰ ਵੱਲੋਂ ਸਾਰੇ ਪਰਿਵਾਰ ਦੀ ਸੰਗਤ ਦੀ ਚੜ੍ਹਦੀ ਕਲਾ ਦੀ ਅਰਦਾਸ ਬੇਨਤੀ, 100 ਰੁਪਏ, ਸਤਿਗੁਰੂ ਚੜ੍ਹਦੀਆਂ ਕਲਾ ਤੰਦਰੁਸਤੀਆਂ ਨਾਮ ਬਣੇ ਦਾਤਾਂ ਬਖਸ਼ਿਸ਼ ਕਰਨ ਜੀ। ਵਾਹਿਗੁਰੂ, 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 ਵਾਹਿਗੁਰੂ।
ਉਧਰ ਬਣਾ।
ਵਾਹਿਗੁਰੂ, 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 ਵਾਹਿਗੁਰੂ। ਬੋਲੇ ਸੋ ਨਿਹਾਲ।
ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਪ੍ਰਕਾਸ਼ ਪੁਰਬ ਦੀਆਂ ਖੁਸ਼ੀਆਂ ਵਿੱਚ ਗੁਰਦੁਆਰਾ ਸਿੰਘ ਸਭਾ ਚੜ੍ਹਦੀ ਪੱਤੀ ਤੋਂ ਅੰਮ੍ਰਿਤ ਵੇਲੇ ਪ੍ਰਭਾਤ ਫੇਰੀ ਪ੍ਰਾਰੰਭ ਹੋਈ ਹੈ। ਬੜੇ ਪ੍ਰੇਮ ਸਤਿਕਾਰ ਦੇ ਨਾਲ ਸ਼ਬਦ ਕੀਰਤਨ ਕਰਦੇ ਹੋਏ, ਨਗਰ ਦੀ ਪਰਿਕਰਮਾ ਕਰਦੇ ਹੋਏ ਸਰਬੱਤ ਸੰਗਤਾਂ ਦਰ ਕਰਦੇ ਪ੍ਰੀਤਮਾਨ ਸਰਦਾਰ ਜਗਜੀਤ ਸਿੰਘ ਮਨੋਰੀਆ, ਜਤਿੰਦਰਪਾਲ ਸਿੰਘ ਮਨੋਰੀਆ ਦੇ ਗ੍ਰਹਿ ਵਿਖੇ ਸੰਗਤਾਂ ਨੇ ਹਾਜ਼ਰੀਆਂ ਭਰੀਆਂ ਨੇ। ਸੋ ਆਓ ਹੁਣ ਪਰਿਵਾਰ ਵੱਲੋਂ ਸੁਖਮਨੀ ਦੇ ਪਾਠ ਆਪਣੇ ਗ੍ਰਹਿ ਵਿਖੇ ਕਰਵਾਏ ਹਨ, ਸਤਿਗੁਰ ਨੇ ਮੁਬਾਰਕ ਝੰਡਾ ਆਪਣੇ ਗ੍ਰਹਿ ਵਿਖੇ ਪਵਾਏ ਹਨ। ਮਹਾਰਾਜ ਜੀ ਸਾਰੇ ਪਰਿਵਾਰ ਨੂੰ, ਸੰਗਤਾਂ ਨੂੰ ਚੜ੍ਹਦੀਆਂ ਕਲਾ ਤੰਦਰੁਸਤੀਆਂ ਬਖਸ਼ਿਸ਼ ਕਰਨ। ਆਓ ਹੁਣ ਹਰਿ ਜਸ ਸਰਵਣ ਕਰੀਏ ਤੇ ਬੜੇ ਪ੍ਰੇਮ ਸਤਿਕਾਰ ਦੇ ਨਾਲ ਸਾਰੀਆਂ ਸੰਗਤਾਂ ਮੱਥਾ ਟੇਕ ਕੇ ਉਪਰੰਤ ਆਪੋ ਆਪਣੇ ਸਥਾਨਾਂ ਤੇ ਬੈਠਣ ਦੀ ਕਿਰਪਾਲਤਾ ਕਰੋ ਜੀ। ਕਲਗੀ ਸੋਹੈ ਸੀਸ, ਕਲਗੀ ਧਰ ਦੇ, ਕਲਗੀ ਧਰ ਦੇ। ਕਲਗੀ ਸੋਹੈ ਸੀਸ, ਕਲਗੀ ਧਰ ਦੇ, ਕਲਗੀ ਧਰ ਦੇ।
ਕਲਗੀ ਸੋਹੈ ਸੀਸ, ਕਲਗੀ ਧਰ ਦੇ, ਕਲਗੀ ਧਰ ਦੇ। ਕਲਗੀ ਸੋਹੈ ਸੀਸ, ਕਲਗੀ ਧਰ ਦੇ, ਕਲਗੀ ਧਰ ਦੇ।
ਕਲਗੀ ਸੋਹੈ ਸੀਸ, ਕਲਗੀ ਧਰ ਦੇ, ਕਲਗੀ ਧਰ ਦੇ। ਕਲਗੀ ਸੋਹੈ ਸੀਸ, ਕਲਗੀ ਧਰ ਦੇ, ਕਲਗੀ ਧਰ ਦੇ।
ਕਲਗੀ ਸੋਹੈ ਸੀਸ, ਕਲਗੀ ਧਰ ਦੇ, ਕਲਗੀ ਧਰ ਦੇ। ਕਲਗੀ ਸੋਹੈ ਸੀਸ, ਕਲਗੀ ਧਰ ਦੇ, ਕਲਗੀ ਧਰ ਦੇ।
ਖੰਡਾ ਜਾ ਕੇ ਹਾਥ ਮੈਂ, ਖੰਡਾ ਜਾ ਕੇ ਹਾਥ ਮੈਂ।
ਖੰਡਾ ਜਾ ਕੇ ਹਾਥ ਮੈਂ, ਖੰਡਾ ਜਾ ਕੇ ਹਾਥ ਮੈਂ।
ਕਲਗੀ ਸੋਹੈ ਸੀਸ, ਕਲਗੀ ਧਰ ਦੇ, ਕਲਗੀ ਧਰ ਦੇ। ਕਲਗੀ ਸੋਹੈ ਸੀਸ, ਕਲਗੀ ਧਰ ਦੇ, ਕਲਗੀ ਧਰ ਦੇ।
ਕਲਗੀ ਸੋਹੈ ਸੀਸ, ਕਲਗੀ ਧਰ ਦੇ, ਕਲਗੀ ਧਰ ਦੇ। ਕਲਗੀ ਸੋਹੈ ਸੀਸ, ਕਲਗੀ ਧਰ ਦੇ, ਕਲਗੀ ਧਰ ਦੇ।
ਆਗਿਆ ਭਈ ਅਕਾਲ ਕੀ, ਆਗਿਆ ਭਈ ਅਕਾਲ ਕੀ।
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 ਤਬੀ ਚਲਾਇਓ ਪੰਥ, ਕਲਗੀ ਧਰ ਦੇ, ਕਲਗੀ ਧਰ ਦੇ। ਕਲਗੀ ਸੋਹੈ ਸੀਸ, ਕਲਗੀ ਧਰ ਦੇ, ਕਲਗੀ ਧਰ ਦੇ।
ਕਲਗੀ ਸੋਹੈ ਸੀਸ, ਕਲਗੀ ਧਰ ਦੇ, ਕਲਗੀ ਧਰ ਦੇ।
ਕਲਗੀ ਧਰ ਦੇ, ਕਲਗੀ ਧਰ ਦੇ।
ਸਭ ਸਿੱਖਨ ਕੋ ਹੁਕਮ ਹੈ, ਸਭ ਸਿੱਖਨ ਕੋ ਹੁਕਮ ਹੈ।
ਸਭ ਸਿੱਖਨ ਕੋ ਹੁਕਮ ਹੈ, ਸਭ ਸਿੱਖਨ ਕੋ ਹੁਕਮ ਹੈ।
ਸਭ ਸਿੱਖਨ ਕੋ ਹੁਕਮ ਹੈ, ਸਭ ਸਿੱਖਨ ਕੋ ਹੁਕਮ ਹੈ।
ਸਭ ਸਿੱਖਨ ਕੋ ਹੁਕਮ ਹੈ, ਸਭ ਸਿੱਖਨ ਕੋ ਹੁਕਮ ਹੈ।
ਗੁਰੂ ਮਾਨਿਓ ਗ੍ਰੰਥ ਕਲਗੀ ਧਰ ਦੇ, ਕਲਗੀ ਧਰ ਦੇ। ਕਲਗੀ ਸੋਹੈ ਸੀਸ, ਕਲਗੀ ਧਰ ਦੇ, ਕਲਗੀ ਧਰ ਦੇ।
ਕਲਗੀ ਸੋਹੈ ਸੀਸ, ਕਲਗੀ ਧਰ ਦੇ, ਕਲਗੀ ਧਰ ਦੇ। ਕਲਗੀ ਸੋਹੈ ਸੀਸ, ਕਲਗੀ ਧਰ ਦੇ, ਕਲਗੀ ਧਰ ਦੇ।
ਗੁਰੂ ਗ੍ਰੰਥ ਜੀ ਮਾਨਿਓ, ਗੁਰੂ ਗ੍ਰੰਥ ਜੀ ਮਾਨਿਓ।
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 ਪ੍ਰਗਟ ਗੁਰਾਂ ਕੀ ਦੇਹ, ਪ੍ਰਗਟ ਗੁਰਾਂ ਕੀ ਦੇਹ।
ਪ੍ਰਗਟ ਗੁਰਾਂ ਕੀ ਦੇਹ, ਪ੍ਰਗਟ ਗੁਰਾਂ ਕੀ ਦੇਹ।
ਜੋ ਪ੍ਰਭ ਕੋ ਮਿਲਬੋ ਚਹੈ, ਜੋ ਪ੍ਰਭ ਕੋ ਮਿਲਬੋ ਚਹੈ।
ਸੋ ਪ੍ਰਭ ਕੋ ਮਿਲਬੋ ਚਹੈ, ਸੋ ਪ੍ਰਭ ਕੋ ਮਿਲਬੋ ਚਹੈ।
ਖੋਜ ਸ਼ਬਦ ਮੈਂ ਦੇਹ, ਕਲਗੀ ਧਰ ਦੇ, ਕਲਗੀ ਧਰ ਦੇ। ਕਲਗੀ ਸੋਹੈ ਸੀਸ, ਕਲਗੀ ਧਰ ਦੇ, ਕਲਗੀ ਧਰ ਦੇ।
ਕਲਗੀ ਸੋਹੈ ਸੀਸ, ਕਲਗੀ ਧਰ ਦੇ, ਕਲਗੀ ਧਰ ਦੇ। ਕਲਗੀ ਸੋਹੈ ਸੀਸ, ਕਲਗੀ ਧਰ ਦੇ, ਕਲਗੀ ਧਰ ਦੇ।
ਰਾਜ ਕਰੇਗਾ ਖਾਲਸਾ, ਰਾਜ ਕਰੇਗਾ ਖਾਲਸਾ।
ਰਾਜ ਕਰੇਗਾ ਖਾਲਸਾ, ਰਾਜ ਕਰੇਗਾ ਖਾਲਸਾ।
ਆਕੀ ਰਹੈ ਨ ਕੋਏ, ਆਕੀ ਰਹੈ ਨ ਕੋਏ।
ਆਕੀ ਧਰ ਦੇ, ਕਲਗੀ ਧਰ ਦੇ। ਕਲਗੀ ਸੋਹੈ ਸੀਸ, ਕਲਗੀ ਧਰ ਦੇ, ਕਲਗੀ ਧਰ ਦੇ।
ਵਾਹਿਗੁਰੂ ਨਾਮ ਜਹਾਜ ਹੈ, ਵਾਹਿਗੁਰੂ ਨਾਮ ਜਹਾਜ ਹੈ।
ਵਾਹਿਗੁਰੂ ਨਾਮ ਜਹਾਜ ਹੈ, ਵਾਹਿਗੁਰੂ ਨਾਮ
ਪਾਰ ਉਤਾਰਨ ਹਾਰ, ਕਲਗੀ ਧਰ ਦੇ, ਕਲਗੀ ਧਰ ਦੇ। ਕਲਗੀ ਸੋਹੈ ਸੀਸ, ਕਲਗੀ ਧਰ ਦੇ, ਕਲਗੀ ਧਰ ਦੇ।
ਕਲਗੀ ਸੋਹੈ ਸੀਸ, ਕਲਗੀ ਧਰ ਦੇ, ਕਲਗੀ। ਕਲਗੀ ਸੋਹੈ ਸੀਸ, ਕਲਗੀ ਸੋਹੈ ਸੀਸ।
ਸੋ ਹਮਰੀ ਰਚਿਆ ਕਰੇ, ਸੋ ਹਮਰੀ ਰਚਿਆ ਕਰੇ।
ਕਲਗੀ ਤੋਂ ਐ ਸੀਸ ਕਲਗੀ ਧਰ ਦੇ, ਕਲਗੀ ਧਰ ਦੇ। ਕਲਗੀ ਤੋਂ ਐ ਸੀਸ ਕਲਗੀ ਧਰ ਦੇ, ਕਲਗੀ ਧਰ ਦੇ।
ਕਲਗੀ ਤੋਂ ਹੈ ਸੀਸ ਕਲਗੀ ਧਰ ਦੇ, ਕਲਗੀ ਧਰ ਦੇ। ਕਲਗੀ ਤੋਂ ਹੈ ਸੀਸ
ਕਲਗੀ ਧਰ ਦੇ, ਕਲਗੀ ਧਰ ਦੇ।
ਉਹ ਬੰਦ ਹੀ ਹੋਈ ਜਾਂਦੇ ਆ, ਬੰਦ ਹੀ ਹੋਈ ਜਾਂਦਾ। ਲੋਡ ਬੈਟਰੀ ਦੋ ਵਾਰ ਹੋ ਗਿਆ। ਓਏ ਓਏ, ਹੈਂਗ ਹੋਣ ਪੈਂਦੀ ਵੀਡੀਓ ਵਿੱਚ।
ਦੋ ਦੀ ਕਿ ਇੱਕ?
ਦੋ ਵਾਰ ਬੰਦ ਹੋ ਗਿਆ, ਵਿੱਚ ਹੀ ਬੰਦ ਹੋ ਜਾਂਦੀ ਹੈ।
ਹਾਂਜੀ, ਜਿੰਨੇ ਮਰਜ਼ੀ ਪੜ੍ਹੀ ਜਾਓ, ਤੁਹਾਡਾ ਹੀ ਟਾਈਮ।
ਅੜੀ ਜਾਂਦੀ ਹੈ, ਅੜੀ ਜਾਂਦੀ ਹੈ। ਐਵੇਂ ਬੰਦ ਹੋ ਜਾਂਦੀ।
ਵਧਾਈਆਂ ਜੀ ਵਧਾਈਆਂ ਸੰਗਤ ਆਇਆ
ਚੱਲ ਆ ਕੱਟ ਕਰ।
ਵਧਾਈਆਂ ਜੀ ਵਧਾਈਆਂ ਸੰਗਤ ਆਇਆ ਜਨਮ ਤੇਗ ਬਹਾਦਰ ਪਿਤਾ ਗੁਰਾਂ ਦੇ ਤੇਗ ਬਹਾਦਰ। ਮਾਤਾ ਗੁਜਰੀ ਸਾਹਿਬ ਸੰਗਤ ਆਇਆ ਜਨਮ ਦਿਹਾੜਾ ਭਾਗਾਂ ਵਾਲੇ ਦਾ। ਵਧਾਈਆਂ ਜੀ ਵਧਾਈਆਂ ਸੰਗਤ ਆਇਆ ਜਨਮ ਦਿਹਾੜਾ। ਗੁਰਾਂ ਦੇ ਨੀਲਾ ਘੋੜਾ, ਹੇਠ ਗੁਰਾਂ ਦੇ ਨੀਲਾ ਘੋੜਾ।
ਰੇਂਜ ਹੈਗੀ ਹੈ।
ਨੀਲਾ ਘੋੜਾ ਬੰਕਾ ਜੋੜਾ, ਨੀਲਾ ਘੋੜਾ ਬੰਕਾ ਜੋੜਾ।
11 ਫੇਰ।
ਬਣਦੀ ਪਈ ਕਿ ਨਹੀਂ? ਬਾਕੀ ਮੇਰੇ ਵਾਲਾ ਫੋਨ ਲਾ ਦਾਂਗਾ, ਠੀਕ ਹੈ? ਬਣਦੀ ਤੇ ਪਈ ਹੈ ਵੈਸੇ।
ਹੂੰ, ਦੁਬਾਰਾ ਸਟਾਰਟ ਕਰਨੀ ਪੈਂਦੀ ਹੈ।
ਤੇ ਆਇਆ ਜਨਮ ਦਿਹਾੜਾ ਬਾਜਾਂ ਵਾਲੇ ਦਾ। ਵਧਾਈਆਂ ਜੀ ਵਧਾਈਆਂ, ਸੰਗ ਤੇ ਆਇਆ ਜਨਮ ਦਿਹਾੜਾ ਬਾਜਾਂ ਵਾਲੇ ਦਾ।
ਨਾਲ ਗੁਰਾਂ ਦੇ ਪੰਜ ਪਿਆਰੇ, ਨਾਲ ਗੁਰਾਂ ਦੇ ਪੰਜ ਪਿਆਰੇ,
ਨਾਲ ਗੁਰਾਂ ਦੇ ਪੰਜ ਪਿਆਰੇ, ਨਾਲ ਗੁਰਾਂ ਦੇ ਪੰਜ ਪਿਆਰੇ।
ਪੰਜ ਪਿਆਰੇ ਚਾਰ ਸਾਹਿਬਜ਼ਾਦੇ, ਪੰਜ
ਪਿਆਰੇ ਚਾਰ ਸਾਹਿਬਜ਼ਾਦੇ, ਪੰਜ ਪਿਆਰੇ ਚਾਰ ਸਾਹਿਬਜ਼ਾਦੇ, ਪੰਜ ਪਿਆਰੇ ਚਾਰ ਸਾਹਿਬਜ਼ਾਦੇ।